ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਨਮਸਕਾਰ। ਅੱਜ ਅਸੀਂ ਬੈਠੇ ਹੋਏ ਹਾਂ ਇੱਕ ਬੜੀ ਹੀ ਪਿਆਰੀ ਜਿਹੀ ਜਗ੍ਹਾ ਤੇ, ਜਿਹੜੀ ਬਰਮਿੰਘਮ ਸ਼ਹਿਰ ਤੋਂ 10 ਕਿਲੋਮੀਟਰ ਦੂਰ ਹੈ। ਇਸ ਦਾ ਜਿਹੜਾ ਨਾਮ ਆ ਵੈਸਟ ਬ੍ਰੋਮਵਿਚ, ਇਸ ਟਾਊਨ ਦਾ ਨਾਂ ਆ। ਬਰਮਿੰਘਮ ਸ਼ਹਿਰ ਕਹਿੰਦੇ ਨੇ ਕਮ ਸੇ ਕਮ 938 ਸਾਲ ਪਹਿਲਾਂ ਵਸਿਆ ਤੇ ਇਸ ਜਗ੍ਹਾ ਦੀ ਜਿਹੜੀ ਹਿਸਟਰੀ ਹੈ, ਇਸ ਟਾਊਨ ਦੀ ਜਿਹੜੀ ਹਿਸਟਰੀ ਹੈ, ਇਹ ਲਾਗੇ ਸਾਡੇ ਪਿਛਲੇ ਬੰਨੇ ਇੱਕ ਓਕ ਟਾਊਨ ਹਾਊਸ ਹੈ, ਓਕ ਹਾਊਸ ਜਿਹਨੂੰ ਕਹਿੰਦੇ ਆ, ਜਿਹੜਾ ਘੱਟੋ ਘੱਟ 390 ਸਾਲ ਪਹਿਲਾਂ ਜਿਹਦੇ ਸਬੂਤ ਮਿਲਦੇ ਨੇ। 390 ਸਾਲ ਪਹਿਲਾਂ ਓਕ ਇੱਕ ਬੰਦੇ ਦਾ ਨਾਮ ਸੀ, ਉਹਦੀਆਂ ਤਿੰਨ ਕੁੜੀਆਂ ਸਨ ਤੇ ਉਹਦੀਆਂ ਕੁੜੀਆਂ ਦੇ ਨਾਮ ਤੇ ਇੱਥੇ ਜਿਹੜੀਆਂ ਤਿੰਨ ਸੜਕਾਂ ਰੱਖੀਆਂ ਗਈਆਂ ਨੇ, ਉਹਨਾਂ ਸੜਕਾਂ ਦੇ ਨਾਮ ਨੇ। ਤੇ ਇਸ ਜਗ੍ਹਾ ਦੇ ਬਾਰੇ ਸੀ ਇਹ ਜਾਣਕਾਰੀ। ਤੇ ਦੂਜੀ ਜਿਹੜੀ ਮੈਂ ਅੱਜ ਗੱਲ ਕਰਨੀ ਚਾਹੁੰਦਾ ਵਾਂ, ਉਹ ਗੱਲ ਇਹ ਹੈ ਕਿ ਜਿੰਨੇ ਵੀ ਮੈਨੂੰ ਇੱਥੇ ਸਿੱਖ ਮਿਲੇ, ਨਾਮਧਾਰੀ ਸਿੱਖ ਮਿਲੇ ਜਾਂ ਦੂਜੇ ਸਿੱਖ ਮਿਲੇ, ਜਿਨ੍ਹਾਂ ਦੇ ਨਾਲ ਮੇਰੀ ਇੱਥੇ ਆਣ ਕੇ ਗੱਲਬਾਤ ਹੋਈ, ਤੇ ਉਹ ਮੈਨੂੰ ਇਹ ਪਤਾ ਲੱਗਾ ਵੀ ਬਹੁਤ ਜ਼ਿਆਦੀ ਤਾਦਾਦ ਵਿੱਚ ਉਹ ਨੈਰੋਬੀ ਅਫਰੀਕਾ ਤੋਂ ਇਸ ਜਗ੍ਹਾ ਇੰਗਲੈਂਡ ਵੱਲ ਆਏ ਨੇ। ਤੇ ਇਸ ਗੱਲ ਨੂੰ ਸਮਝਣ ਵਿੱਚ ਅੱਜ ਸਾਨੂੰ ਸਾਰਿਆਂ ਨੂੰ ਮਦਦ ਮਿਲੇਗੀ ਵੀ ਇਹ ਕਿਵੇਂ ਪ੍ਰਵਾਸ ਹੋਇਆ ਇੰਡੀਆ ਤੋਂ ਬਹੁਤ ਸਮਾਂ ਪਹਿਲਾਂ, ਕੋਈ 18ਵੀਂ ਸਦੀ ਦੇ ਵਿੱਚ ਜਿਹੜਾ ਇਹ ਪ੍ਰਵਾਸ ਪੰਜਾਬੀਆਂ ਨੇ ਉੱਧਰੋਂ ਕੀਤਾ ਤੇ ਇਹਦੇ ਕੀ ਕਾਰਨ ਸਨ ਤੇ ਇਹ ਕਿਵੇਂ ਸਬੱਬ ਬਣਿਆ। ਤੇ ਅੱਜ ਅਸੀਂ ਬੈਠੇ ਹੋਏ ਹਾਂ ਸੰਤ ਹਰਪਾਲ ਸਿੰਘ ਹੋਣਾਂ ਦੇ ਘਰੇ। ਇਹਨਾਂ ਦੇ ਦਾਦਾ ਜੀ, ਇਹਨਾਂ ਦੇ ਪਿਤਾ ਜੀ ਕਿਸ ਤਰੀਕੇ, ਕਿਸ ਜ਼ਰੀਏ, ਕਿਵੇਂ ਮਿਹਨਤ ਮਜ਼ਦੂਰੀ ਕਰਦੇ ਆਪਣੇ ਵਧੀਆ ਭਵਿੱਖ ਦੀ ਆਸ ਵਿੱਚ ਤੇ ਇਸ ਜਗ੍ਹਾ ਤੇ ਆਏ ਨੇ। ਆਓ ਅੱਜ ਆਪਾਂ ਇਹਨਾਂ ਦੇ ਪਿਛੋਕੜ ਬਾਰੇ ਜਾਣਦੇ ਹਾਂ ਤੇ ਇਹਨਾਂ ਦੇ ਪਿਤਾ ਜੀ ਨੇ ਕਿਵੇਂ ਮਿਹਨਤ ਕੀਤੀ, ਸੰਘਰਸ਼ ਕੀਤਾ ਤੇ ਅੱਜ ਬਹੁਤ ਵਧੀਆ ਆਪਣੇ ਪਰਿਵਾਰ ਵਿੱਚ ਸੁੱਖ ਦੀ ਇੱਕ ਕਾਮਯਾਬ ਜ਼ਿੰਦਗੀ ਬਤੀਤ ਕਰਦੇ ਪਏ ਨੇ। ਤੇ ਇਹਨਾਂ ਦੇ ਕੋਲੋਂ ਆਪ ਜੀ ਸਾਰੀ ਸੰਗਤ, ਆਪਾਂ ਸਾਰੇ ਆਓ ਜਾਣਕਾਰੀ ਹਾਸਲ ਕਰਦੇ ਹਾਂ। ਸਭ ਤੋਂ ਪਹਿਲਾਂ ਸੰਤ ਹਰਪਾਲ ਸਿੰਘ ਜੀ, ਆਪ ਜੀ ਨੂੰ ਨਮਸਕਾਰ, ਸਤਿ ਸ੍ਰੀ ਅਕਾਲ। ਤੇ ਅੱਜ ਅਸੀਂ ਸਾਰੇ ਜਾਣਨਾ ਚਾਹਾਂਗੇ, ਸਭ ਤੋਂ ਪਹਿਲਾਂ ਤੁਸੀਂ ਆਪਣਾ ਥੋੜ੍ਹਾ ਜਿਹਾ ਪਿਛੋਕੜ ਬਾਰੇ, ਸਾਨੂੰ ਦੱਸਣਾ ਕਰੋ ਤੇ ਸਭ ਤੋਂ ਪਹਿਲਾਂ ਦੱਸੋ ਕਿ ਆਪ ਜੀ ਦੇ ਜਿਹੜੇ ਪੜਦਾਦਾ ਜੀ ਸੀ, ਉਹਨਾਂ ਦਾ ਕੀ ਨਾਮ ਸੀ?
ਸਾਡੇ ਪੜਦਾਦਾ ਜੀ ਦਾ ਨਾਮ ਭਗਵਾਨ ਸਿੰਘ ਸੀਗਾ, ਭਗਵਾਨ ਸਿੰਘ ਚਾਨਾ।
ਠੀਕ ਹੈ, ਠੀਕ। ਤੇ ਪਿਤਾ ਜੀ ਦਾ ਨਾਮ?
ਸਾਡੇ ਪਿਤਾ ਜੀ ਦਾ ਨਾਮ ਧਰਮ ਸਿੰਘ ਚਾਨਾ। ਤਾਂ ਸਾਡੇ ਪਿਤਾ ਜੀ ਪੰਜ ਭਰਾ ਸਨ।
ਅੱਛਾ ਜੀ।
ਤਾਂ ਦੋ ਭੈਣਾਂ। ਤਾਂ ਸਾਰੇ ਪਿੱਛੋਂ ਚਚਰਾੜੀ ਤੋਂ ਅਸੀਂ ਆਏ ਹਾਂ, ਫਗਵਾੜੇ ਦੇ ਲਾਗੇ।
ਅੱਛਾ, ਇਹ ਜਲੰਧਰ ਸ਼ਹਿਰ ਚ ਪੈਂਦਾ?
ਜਲੰਧਰ ਤਾਂ ਫਗਵਾੜੇ ਦੇ ਗੱਭੇ ਆ ਜਾਂਦਾ।
ਠੀਕ ਹੈ ਜੀ, ਠੀਕ ਹੈ।
ਤਾਂ ਹੁਣ ਤਾਂ ਐਕਚੁਅਲੀ ਫਗਵਾੜੇ ਦੇ ਨਾਲ ਹੀ ਲੱਗ ਗਿਆ ਚਚਰਾੜੀ ਜਿਹੜਾ ਸ਼ਹਿਰ।
ਠੀਕ ਹੈ, ਠੀਕ ਹੈ।
ਤਾਂ ਇੱਥੇ ਪਹਿਲਾਂ ਪਹਿਲਾਂ ਸਗੋਂ ਪ੍ਰਤਾਪ ਸਿੰਘ ਜੀ ਕਾਫੀ ਇੱਧਰ ਦੀ ਲੰਘਦੇ ਹੁੰਦੇ ਸੀ, ਤਾਂ ਇੱਥੇ ਸਾਡੇ ਸੇਵਾ ਸਿੰਘ ਹੁੰਦੇ ਸੀ, ਉਹਨਾਂ ਦੇ ਘਰ ਨਾ ਆਪਣੇ ਘੋੜੇ ਬੰਨ੍ਹ ਕੇ ਫਿਰ ਗਾਹਾਂ ਜਾਂਦੇ ਹੁੰਦੇ ਸੀ।
ਠੀਕ ਹੈ ਜੀ।
ਤਾਂ ਇੱਥੇ ਕਾਫੀ ਆਉਣਾ ਜਾਣਾ ਸੀ ਸੱਚੇ ਪਾਤਸ਼ਾਹ ਦਾ। ਤਾਂ ਗਾਹਾਂ ਸਗੋਂ ਜਗਜੀਤ ਸਿੰਘ ਦਾ ਵੀ ਸੀਗਾ ਇੱਥੇ ਆਉਣਾ ਜਾਣਾ।
ਠੀਕ, ਠੀਕ ਹੈ। ਇਹ ਤੁਸੀਂ ਇਹ ਦੱਸੋ, ਚਲੋ ਮੈਂ ਤੁਹਾਡੇ ਕੋਲ ਬਾਅਦ ਵਿੱਚ ਪੁੱਛਦਾ ਵਾਂ ਵੀ ਤੁਹਾਡੇ ਘਰ ਵਿੱਚ ਜਿਹੜੀ ਸਿੱਖੀ ਆਉਂਦੀ ਹੈ, ਵੀ ਉਹ ਕਿਹੜੇ ਸਤਿਗੁਰਾਂ ਤੋਂ ਮਤਲਬ ਆਉਂਦੀ ਹੈ, ਵੀ ਤੁਹਾਡੇ ਦਾਦਾ ਜੀ ਸਿੱਖ ਸਨ ਜਾਂ ਤੁਹਾਡੇ ਪਿਤਾ ਜੀ ਨਾਮਧਾਰੀ ਸਿੱਖ ਬਣੇ?
ਸਾਡੇ ਜਿਹੜੇ ਦਾਦਾ ਜੀ ਸੀਗੇ, ਉਹ ਆਮ ਸਿੱਖ ਸੀਗੇ।
ਠੀਕ ਹੈ, ਠੀਕ ਹੈ।
ਸਾਡੇ ਜਿਹੜੇ ਸਾਰਿਆਂ ਨਾਲੋਂ ਵੱਡੇ ਤਾਇਆ ਜੀ ਸੀਗੇ ਪਹਿਲਾਂ, ਉਹ ਉੱਥੇ ਗੁਜ਼ਰ ਗਏ ਸੀਗੇ ਪਿੰਡੇ।
ਹਾਂਜੀ।
ਤਾਂ ਉਹ ਪੂਰੇ ਨਿਹੰਗ ਸਿੰਘ ਸੀਗੇ।
ਠੀਕ ਹੈ, ਠੀਕ ਹੈ।
ਤਾਂ ਉਹਨਾਂ ਤੋਂ ਬਾਅਦ ਫਿਰ ਸਾਡੇ ਬਾਬਾ ਜੀ ਇੱਥੇ, ਦਾਦਾ ਜੀ ਨੇ ਇੱਥੇ, ਅਸੀਂ ਐਕਚੁਅਲੀ ਓਰੀਜਨਲ ਨਾ ਆਏ ਹਾਂ ਗਹੌਰ ਤੋਂ।
ਹਾਂਜੀ, ਹਾਂਜੀ।
ਗਹੌਰ ਕੰਮ ਕਰਦੇ ਹੁੰਦੇ ਸੀ ਸਾਡੇ ਬਾਬਾ ਜੀ ਹੁਣੀ ਸਾਰੇ।
ਠੀਕ ਹੈ, ਠੀਕ ਹੈ।
ਤੇ ਗਹੌਰ ਤੋਂ ਫਿਰ ਉੱਥੇ ਜ਼ਿਆਦਾ ਮੁਸਲਮਾਨਾਂ ਦਾ।
ਇਹ ਇੰਗਲੈਂਡ ਦੀ ਗੱਲ ਹੈ?
ਨਹੀਂ ਜੀ, ਇਹ ਆਪਣੇ ਪੰਜਾਬ ਦੀ ਪਹਿਲਾਂ ਉੱਥੋਂ ਸ਼ੁਰੂ ਕਰਦੇ।
ਪੰਜਾਬ, ਅੱਛਾ, ਠੀਕ ਹੈ, ਠੀਕ ਹੈ।
ਤਾਂ ਗਹੌਰ ਪੰਜਾਬ ਆਪਣੇ ਫਗਵਾੜੇ ਦੇ ਚਚਰਾੜੀ ਦੇ ਨਾਲ ਲਾਗੇ ਹੀ ਸੀਗਾ।
ਅੱਛਾ, ਉੱਥੋਂ, ਠੀਕ ਹੈ।
ਥੋੜ੍ਹੇ ਮੀਲ ਦੂਰ ਸੀ ਉੱਥੋਂ।
ਹਾਂਜੀ।
ਤੇ ਅਸੀਂ ਉੱਥੇ ਪਹਿਲਾਂ ਵੱਸ ਗਏ ਸੀ ਜਾ ਕੇ।
ਅੱਛਾ, ਅੱਛਾ।
ਤਾਂ ਫਿਰ ਉੱਥੋਂ ਫਿਰ ਅਸੀਂ ਵਾਪਸ ਚਚਰਾੜੀ ਆਏ, ਜਦੋਂ ਉੱਥੇ ਮੁਸਲਮਾਨ ਜ਼ਿਆਦਾ ਹੋ ਗਏ ਸੀ ਗਹੌਰ ਦੇ ਵਿੱਚ, ਤਾਂ ਸਾਡੇ ਸਿੱਖਾਂ ਦਾ ਰਹਿਣਾ ਔਖਾ ਹੋ ਗਿਆ ਸੀ। ਫਿਰ ਸਾਡੇ ਬਾਬਾ ਜੀ ਨੇ, ਦਾਦਾ ਜੀ ਨੇ ਉੱਥੇ ਫਿਰ ਮੂਵ ਸ਼ਿਫਟ ਕਰ ਲਿਆ ਸੀਗਾ ਆਪਣੇ ਚਚਰਾੜੀ ਦੇ ਵਿੱਚ।
ਚਚਰਾੜੀ ਆ ਗਏ, ਠੀਕ ਆ।
ਫਿਰ ਚਚਰਾੜੀ ਤੋਂ ਸਾਰੇ ਇੱਥੇ ਆਪਣੇ ਘਰ ਘੁਰ ਬਣਾਏ, ਨੌਕਰੀ ਇਹਨਾਂ ਨੇ ਆਪਣੇ ਬਿਜ਼ਨਸ ਕੀਤਾ ਉੱਥੇ। ਸਾਡੇ ਮੇਖਾਂ ਦਾ ਪਹਿਲਾਂ ਬਿਜ਼ਨਸ ਚੱਲਦਾ ਸੀ, ਮੇਖਾਂ ਬਣਾਉਂਦੇ ਸੀ ਆਪਣੀਆਂ।
ਠੀਕ ਹੈ, ਠੀਕ ਹੈ।
ਤਾਂ ਸਾਡੇ ਬਾਬਾ ਜੀ ਨੇ ਕਾਫੀ ਮਿਹਨਤ ਕੀਤੀ ਉੱਥੇ। ਤਾਂ ਫਿਰ ਸਾਡੇ ਗਾਹਾਂ ਤਾਇਆ ਜੀ ਹੁਣੀ ਜਦੋਂ ਉਮਰ ਦੇ ਹੋਏ, ਫਿਰ ਉਹ ਵੀ ਉੱਥੇ ਵਿੱਚ ਕੰਮ 'ਚ, ਘਰ 'ਚ ਲੱਗ ਗਏ ਉੱਥੇ। ਤਾਂ ਹੌਲੀ ਹੌਲੀ ਫਿਰ ਬਾਬਾ ਜੀ ਸਾਡੇ ਅਫਰੀਕਾ 'ਚ ਆ ਗਏ।
ਜੋ ਤੁਹਾਡੇ ਦਾਦਾ ਜੀ ਆਏ?
ਦਾਦਾ ਜੀ, ਸੌਰੀ, ਦਾਦਾ ਜੀ ਸਾਡੇ ਅਫਰੀਕਾ 'ਚ ਆ ਗਏ।
ਅੱਛਾ, ਤੁਹਾਡੇ ਦਾਦਾ ਜੀ ਉਹ ਅਫਰੀਕਾ ਆਏ, ਕਿਹੜੇ ਤਕਰੀਬਨ ਸੰਨ ਦੀ ਗੱਲ ਹੈ?
ਤੇ ਕਿ 1900 ਦੇ ਲਾਗੇ ਛਾਗੇ ਉਹ ਮੈਨੂੰ ਲੱਗਦਾ ਅਫਰੀਕਾ ਆਏ ਆ।
ਤੇ ਹੋਰ ਵੀ ਜਿਵੇਂ ਮੈਂ ਪੁੱਛਿਆ ਵੀ ਇਹ ਅਫਰੀਕਾ ਆਪਣੇ ਆਪ ਗਏ ਕਿ ਜਾਂ ਅੰਗਰੇਜ਼ਾਂ ਨੇ ਉੱਥੇ ਜਿਵੇਂ ਕੋਈ ਰੇਲਵੇ ਲਾਈਨ ਬਣਦੀ ਸੀ ਉਦੋਂ ਹੋਰ ਵੀ ਸਿੱਖ ਮਜ਼ਦੂਰ ਕਾਫੀ ਕੰਮ ਕਰਨ ਗਏ?
ਇੰਡੀਆ ਕਾਫੀ ਉਹਦਾ ਕਾਫੀ ਬੇਕਾਰੀ ਸੀ, ਕਾਫੀ ਔਖਾ ਸੀ ਲੋਕਾਂ ਦਾ ਰਹਿਣਾ ਬਹਿਣਾ।
ਮਜ਼ਦੂਰੀ ਨਹੀਂ ਸੀ ਹੈਗੀ।
ਹਾਂਜੀ।
ਹਾਂਜੀ।
ਤਾਂ ਫਿਰ ਇੱਧਰ ਕਾਫੀ ਐਡਵਰਟਾਈਜ਼ ਹੁੰਦੀ ਸੀ ਕਿ ਆਪਣੇ ਲੋਕੀ ਕਾਫੀ ਪਹਿਲਾਂ ਵੀ ਗਏ ਹੋਏ ਸੀਗੇ ਅਫਰੀਕਾ ਨੂੰ।
ਅੱਛਾ ਜੀ।
ਉਹ ਫਿਰ ਜਦ ਵਾਪਸ ਜਾਂਦੇ ਸੀ, ਦੱਸਦੇ ਸੀ ਉੱਥੇ ਕੰਮ ਕਾਰ ਕਾਫੀ ਹੈਗਾ।
ਕੰਮ ਹੈਗਾ, ਠੀਕ ਹੈ।
ਵੀ ਰੇਲਵੇ ਲਾਈਨ ਬਣਦੀ ਆ।
ਹਾਂਜੀ।
ਤਾਂ ਉਹਦੇ ਲਈ ਕਾਫੀ ਬੰਦੇ ਚਾਹੀਦੇ ਆ ਫੈਕਟਰੀਆਂ ਦੇ ਵਿੱਚ, ਤਾਂ ਹੋਰ ਰੇਲ ਲਾਈਨਾਂ ਦੇ ਉੱਪਰ ਵੀ ਕੰਮ ਕਰਨ ਵਾਲੇ ਕਾਫੀ ਚਾਹੀਦੇ ਆ।
ਠੀਕ ਹੈ, ਠੀਕ।
ਸੋ ਇਸ ਹਿਸਾਬ ਨਾਲ ਸਾਡੇ ਬਾਬਾ ਜੀ, ਸਾਡੇ ਮਸ਼ਾ ਤਾਇਆ ਜੀ, ਬਾਬਾ ਜੀ ਦੇ ਗਾਹਾਂ ਜਿਹੜੇ ਭਰਾ ਸੀਗੇ, ਉਹ ਵੀ ਉਹ ਅਫਰੀਕਾ ਨੂੰ ਚਲ ਗਏ ਸੀ ਉੱਥੋਂ।
1900 ਦੇ ਲਾਗੇ ਬੰਨੇ ਦੀ ਗੱਲ।
1900 ਦੇ ਲਾਗੇ ਛਾਗੇ।
ਠੀਕ ਹੈ, ਠੀਕ ਹੈ।
ਤਾਂ ਫਿਰ ਹੌਲੀ ਹੌਲੀ ਉਹਨਾਂ ਨੇ ਆਪਣੇ ਬੱਚਿਆਂ ਨੂੰ ਉੱਥੇ ਮੰਗਵਾਉਣਾ ਸ਼ੁਰੂ ਕੀਤਾ। ਪਰ ਉਹਦੇ ਦੌਰਾਨ ਬਾਬਾ ਜੀ ਕਈ ਵਾਰੀ ਵਾਪਸ ਇੰਡੀਆ ਆਏ, ਫਿਰ ਵਾਪਸ ਅਫਰੀਕਾ ਗਏ, ਘਰ ਵੀ ਸਾਂਭਿਆ।
ਆਉਂਦੇ ਜਾਂਦੇ ਰਹਿੰਦੇ ਸੀ।
ਕੰਮ ਕਾਜ ਵੀ ਸਾਂਭਿਆ ਉੱਥੇ, ਦੋਨੇ ਹੀ ਉਹਨਾਂ ਨੇ ਕੰਮ ਕੀਤੇ, ਕਾਫੀ ਬਹੁਤ ਮਿਹਨਤ ਕੀਤੀ ਉਹਨਾਂ ਨੇ।
ਅੱਛਾ, ਤੁਹਾਡੇ ਪਿਤਾ ਜੀ ਹੋਣੀ ਕਿੰਨੇ ਭਰਾ ਨੇ?
ਸਾਡੇ ਪਿਤਾ ਜੀ ਹੋਣੀ ਪੰਜ ਭਰਾ ਸੀਗੇ, ਦੋ ਭੈਣਾਂ ਸੀਗੀਆਂ।
ਪੰਜ ਭਰਾ, ਦੋ ਭੈਣਾਂ।
ਹਾਂਜੀ।
ਤੇ ਤੁਹਾਡੇ ਦਾਦਾ ਜੀ ਆਉਂਦੇ ਜਾਂਦੇ ਰਹੇ ਅਫਰੀਕਾ ਤੋਂ, ਜਾਂਦੇ ਰਹੇ?
ਹਾਂਜੀ, ਅਫਰੀਕਾ ਤੋਂ ਬਸ।
ਤੁਹਾਡੇ ਫਿਰ ਪਿਤਾ ਜੀ ਕਦੋਂ ਜਾਂਦੇ ਨੇ ਅਫਰੀਕਾ, ਕਿ ਪਹਿਲਾਂ ਇੱਥੇ ਨੌਕਰੀ ਕਰਦੇ ਨੇ?
ਪਹਿਲਾਂ ਤਾਂ ਇੱਥੇ ਆਪਣਾ ਪਿੰਡ ਦੇ ਵਿੱਚ ਇਹ ਕੰਮ ਕਾਜ ਆਪਣਾ ਸੀਗਾ ਜਿਹੜਾ, ਸਾਡੇ ਛੋਟੇ ਦੋ ਭਰਾ ਅਫਰੀਕਾ ਰਹਿ ਗਏ ਸੀ, ਇੱਥੇ ਪਿੰਡ ਰਹਿ ਗਏ ਸੀਗੇ।
ਹਾਂਜੀ।
ਬਾਕੀ ਤਿੰਨ ਭਰਾ ਸਾਡੇ ਦਾਦਾ ਜੀ ਇੱਥੇ ਅਫਰੀਕਾ ਲੈ ਗਏ ਸੀ।
ਨਾਲ ਆਪਣੇ ਲੈ ਗਏ ਸੀ।
ਹਾਂਜੀ।
ਠੀਕ।
ਬਾਅਦ 'ਚ ਹੌਲੀ ਇੱਕ ਇੱਕ ਕਰਕੇ ਉਹਨਾਂ ਨੇ ਮੰਗਾਇਆ ਸੀ।
ਸਾਰਿਆਂ ਨੂੰ ਮੰਗਾ ਲਿਆ।
ਪਿੱਛੇ ਦੋ ਛੋਟੇ ਭਰਾ ਜਿਹੜੇ ਬਿਜ਼ਨਸ ਸਾਂਭਦੇ ਸੀਗੇ ਆਪਣਾ ਮੇਖਾਂ ਮੁੱਖਾਂ ਦਾ।
ਅੱਛਾ, ਠੀਕ, ਜਿਹੜਾ ਮੇਖਾਂ ਦਾ ਸ਼ੁਰੂ ਕੀਤਾ, ਫੈਕਟਰੀ ਲਾਈ ਸੀ।
ਤਾਂ ਹੌਲੀ ਹੌਲੀ ਫਿਰ ਸਾਡੇ ਡੈਡੀ ਦਾ ਵੀ ਜੀਅ ਕੀਤਾ ਵੀ ਮੈਂ ਵੀ ਥੋੜ੍ਹਾ ਬਾਹਰ ਜਾਵਾਂ। ਤਾਂ ਫਿਰ ਇਹ ਅਫਰੀਕਾ ਇਹਨਾਂ ਨੂੰ ਮੌਕਾ ਮਿਲ ਗਿਆ ਅਫਰੀਕਾ ਆਉਣ ਦਾ, ਬਾਬੇ ਨੂੰ ਉੱਥੇ ਸੱਦਿਆ ਫਿਰ।
ਅੱਛਾ, ਤੁਹਾਡੇ ਪਿਤਾ ਜੀ ਵੀ ਫਿਰ ਅਫਰੀਕਾ ਜਾਂਦੇ ਆ?
ਹਾਂਜੀ।
ਠੀਕ, ਤੇ ਇਹ ਕਿਹੜੇ ਸੰਨ 'ਚ ਜਾਂਦੇ ਆ, ਕਦੋਂ, ਕਿਹੜਾ ਸਮਾਂ?
ਪਾਪਾ ਜੀ ਤਕਰੀਬਨ 1940 ਦੇ ਲਾਗੇ ਛਾਗੇ ਗਏ ਆ।
ਅੱਛਾ, ਦੇਸ਼ ਦੀ ਵੰਡ ਤੋਂ ਪਹਿਲਾਂ?
ਹਾਂਜੀ। ਹਾਂਜੀ, ਪਾਕਿਸਤਾਨ ਬਣਨ ਤੋਂ
ਪਾਕਿਸਤਾਨ ਬਣਨ ਤੋਂ ਪਹਿਲਾਂ 1940 ਵਿੱਚ। ਤੇ ਉਦੋਂ ਉਮਰ ਉਹਨਾਂ ਦੀ ਕਿੰਨੀ ਕੁ ਰਹੀ ਹੋਵੇਗੀ?
15-16 ਸਾਲ ਇੰਨੀ ਕੁ ਦੀ ਉਮਰ ਸੀ।
ਜਵਾਨੀ ਵਿੱਚ ਹੀ ਗਏ ਆ।
ਉਹਨਾਂ ਦਾ ਐਕਚੁਅਲੀ ਜਨਮ 1925 ਦਾ ਹੈਗਾ।
1925 'ਚ, ਠੀਕ ਹੈ।
ਤੇ 15-16 ਸਾਲ ਦੀ ਉਮਰ 'ਚ ਫਿਰ ਅਫਰੀਕਾ ਸੱਦ ਲਿਆ ਸੀ ਬਾਬਾ ਜੀ ਨੇ।
ਹਾਂਜੀ, ਹਾਂਜੀ, ਹਾਂਜੀ।
ਤਾਂ ਫਿਰ ਉੱਥੇ ਕਾਫੀ ਉਹਨਾਂ ਨੂੰ ਯਾਨੀ ਕਿ ਛੋਟੀ ਉਮਰ ਤੋਂ ਕੰਮ ਤੇ ਲੱਗਣਾ ਪਿਆ। ਉੱਥੇ ਪੜ੍ਹਾਈ ਤਾਂ ਸੀਗੀ ਨਹੀਂ ਇੱਦਾਂ ਆਪਣੇ ਬਹੁਤੇ ਬੰਦਿਆਂ ਵਾਸਤੇ। ਫਿਰ ਉੱਥੇ ਕਾਫੀ ਮਿਹਨਤ ਕੀਤੀ, ਬਾਬਾ ਜੀ ਨੇ ਆਪਣੇ ਨਾਲ ਕੰਮ ਤੇ ਲਵਾਇਆ ਪਾਪਾ ਜੀ ਨੂੰ। ਸਾਡੇ ਤਾਇਆ ਜੀ ਹੁਣੀ, ਤਿੰਨ ਤਾਏ ਸਾਡੇ, ਤਾਂ ਸਾਡੇ ਬਾਬਾ ਜੀ, ਦਾਦਾ ਜੀ ਸੌਰੀ, ਤਾਂ ਸਾਡੇ ਡੈਡੀ ਹੁਣੀ ਇੱਕੋ ਜਗ੍ਹਾ ਤੇ ਕੰਮ ਕੀਤਾ ਇਹਨਾਂ ਨੇ, ਇੱਕੋ ਹੀ ਫੈਕਟਰੀ ਦੇ ਵਿੱਚ।
ਅੱਛਾ, ਉਦੋਂ ਉੱਥੇ ਕਾਫੀ ਪੰਜਾਬੀ ਸਨ?
ਬਹੁਤ, ਪੰਜਾਬੀ ਬਹੁਤ ਸੀ।
ਪੰਜਾਬੀਆਂ ਦੀ ਕਲੋਨੀਆਂ ਤਕਰੀਬਨ ਬਣੀਆਂ ਹੋਈਆਂ ਸੀ।
ਬਿਲਕੁਲ ਜੀ।
ਇਹ ਨੈਰੋਬੀ ਸ਼ਹਿਰ ਦੀ ਗੱਲ ਹੈ?
ਨੈਰੋਬੀ ਸ਼ਹਿਰ ਦੇ ਖਾਸ, ਹਾਂਜੀ।
ਨੈਰੋਬੀ ਦੀ ਗੱਲ ਹੈ। ਨੈਰੋਬੀ ਸ਼ਹਿਰ ਮੈਂ ਵੇਖਿਆ ਆ ਤੇ ਬਹੁਤ ਸੁੰਦਰ ਅੰਗਰੇਜ਼ਾਂ ਨੇ ਬਣਾਇਆ, ਜਿਵੇਂ 200 ਸਾਲ ਪਹਿਲਾਂ ਦਾ ਹੀ ਉਹ ਬਣਿਆ ਹੋਇਆ।
ਪਹਿਲਾਂ ਇੱਥੇ ਨਾ ਛੱਪੜ ਹੁੰਦੇ ਸੀਗੇ ਨੈਰੋਬੀ ਦੇ ਵਿੱਚ।
ਅੱਛਾ ਜੀ।
ਤਾਂ ਉੱਥੇ ਫਿਰ ਮਲੇਰੀਆ ਵਗੈਰਾ ਬਹੁਤ ਫੈਲਦਾ ਸੀਗਾ।
ਅੱਛਾ, ਪਾਣੀ ਖੁੱਲ੍ਹਾ ਰਹਿੰਦਾ ਜਿਵੇਂ।
ਬਹੁਤ ਖੁੱਲ੍ਹਾ ਸੀ, ਹਾਂਜੀ।
ਹਾਂਜੀ।
ਫਿਰ ਗੋਰਿਆਂ ਨੇ ਕਾਢ ਕੱਢੀ ਵੀ ਇਹਨਾਂ ਨੇ ਜਾ ਕੇ ਇੱਥੋਂ ਨਾ ਜਿਹੜੇ ਹੁੰਦੇ ਕੋਈ ਦਰਖਤ ਇੱਥੇ ਹੈਗਾ ਆ, ਉਹ ਜਿਹਦੇ ਆਪਣੇ ਬੈਟ ਬਣਦੇ ਆ ਕ੍ਰਿਕਟ ਦੇ।
ਅੱਛਾ, ਅੱਛਾ।
ਵਿਲੋ ਦਰਖਤ ਆ।
ਠੀਕ ਹੈ, ਠੀਕ।
ਇਹ ਜਾ ਕੇ ਇਹਨਾਂ ਨੇ ਉੱਥੇ ਬਹੁਤ ਉਗਾਏ।
ਹਾਂਜੀ, ਹਾਂਜੀ।
ਇਹਦੇ ਨਾਲ ਫਿਰ ਪਾਣੀ ਥੱਲੇ ਜ਼ਮੀਨ ਦਾ ਚੂਸ ਹੋਇਆ।
ਅੱਛਾ, ਅੱਛਾ।
ਤਾਂ ਉਹਦੇ ਨਾਲ ਥੋੜ੍ਹੀ ਰਹਿਣ ਵਾਲੀ ਜਗ੍ਹਾ ਬਣ ਗਈ।
ਜਿਹਨੂੰ ਆਪਾਂ ਸੇਮ ਕਹਿੰਦੇ ਪੰਜਾਬ 'ਚ, ਸੇਮ ਪੈਂਦੀ ਤੇ ਪਾਣੀ ਜ਼ਿਆਦਾ ਸੀਗਾ।
ਹਾਂਜੀ।
ਅੱਛਾ, ਤੇ ਫਿਰ ਤੁਹਾਡੇ ਪਿਤਾ ਜੀ ਉੱਥੇ ਕੰਮ ਕਰਦੇ ਰਹੇ ਤੇ ਤੁਹਾਡੇ ਪਿਤਾ ਜੀ ਦੀ ਸ਼ਾਦੀ ਜਿਹੜੀ ਆ, ਇਹ ਫਿਰ ਇੱਧਰ ਹੀ ਹੁੰਦੀ ਆਣ ਕੇ?
ਨਹੀਂ, ਸ਼ਾਦੀ ਸਾਡੇ ਪਿਤਾ ਜੀ ਦੀ ਛੋਟੀ ਉਮਰ 'ਚ ਹੋ ਗਈ ਸੀ।
ਛੋਟੀ ਉਮਰ 'ਚ ਉੱਥੇ ਹੀ ਹੁੰਦੀ ਆ?
ਉੱਥੇ ਇੰਡੀਆ ਹੀ ਹੋ ਗਈ ਸੀ ਸ਼ਾਦੀ।
ਅੱਛਾ, ਇੰਡੀਆ ਹੀ ਹੋ ਗਈ ਸੀ, ਪਹਿਲਾਂ ਹੀ ਹੋ ਗਈ ਸੀ।
ਹਾਂਜੀ, 15 ਸਾਲ ਦੇ ਸ਼ਾਇਦ ਸੀਗੇ ਜਦੋਂ ਸ਼ਾਦੀ ਹੋ ਗਈ ਸੀ।
ਜਦੋਂ ਵਿਆਹ ਉਹਨਾਂ ਦਾ ਹੋ ਗਿਆ ਸੀ, ਠੀਕ ਹੈ। ਤੇ ਫੇਰ ਜਦੋਂ ਤੁਹਾਡਾ ਜਨਮ ਹੁੰਦਾ, ਤੁਸੀਂ ਕਿੰਨੇ ਭੈਣ ਭਰਾ ਜੀ?
ਅਸੀਂ ਗਾਹਾਂ ਤਿੰਨ ਭਰਾ, ਤਾਂ ਸਾਡੇ ਇੱਕ ਭੈਣ, ਹਾਂਜੀ, ਇੱਕ ਭੈਣ ਸੀ, ਅਸੀਂ ਤਿੰਨ ਭਰਾ ਸੀਗੇ।
ਤੇ ਚਾਰ ਚਾਰ ਬੱਚੇ ਸਨ।
ਤਾਂ ਚਾਰਾਂ ਦਾ ਜਨਮ, ਸਾਡੀ ਭੈਣ ਦਾ ਜਨਮ ਇੰਡੀਆ ਦਾ ਸੀਗਾ।
ਅੱਛਾ।
ਤਾਂ ਤਿੰਨ ਭਰਾ ਸੀ ਸਾਡੇ।
ਭੈਣ ਵੱਡੀ?
ਅਫਰੀਕਾ ਦਾ, ਹਾਂਜੀ, ਭੈਣ ਵੱਡੀ ਸਾਨੂੰ ਸੀ।
ਸਭ ਤੋਂ ਵੱਡੀ, ਠੀਕ ਠੀਕ। ਤੇ ਤੁਹਾਡਾ ਜਿਹੜਾ ਤਿੰਨਾਂ ਭਰਾਵਾਂ ਦਾ ਜਨਮ ਆ, ਉਹ ਨੈਰੋਬੀ ਦਾ, ਅਫਰੀਕਾ ਦਾ ਹੀ ਆ।
ਹਾਂਜੀ, ਹਾਂਜੀ।
ਤੁਹਾਡੀ ਪੜ੍ਹਾਈ ਵੀ ਜਿਹੜੀ ਆ, ਉਹ ਉੱਥੇ ਨੈਰੋਬੀ ਹੁੰਦੀ ਆ?
ਮੇਰੀ ਐਕਚੁਅਲੀ ਜਿਹੜੀ, ਜੋ ਮੇਰਾ ਜਨਮ ਹੋਇਆ ਨਾ 1960 ਦੇ ਵਿੱਚ, ਤਾਂ ਉੱਥੇ ਰਿਬੈਲੀਅਨ ਚੱਲਿਆ ਸੀਗਾ ਅਫਰੀਕਾ 'ਚ ਆਜ਼ਾਦੀ ਦਾ।
ਹਾਂਜੀ। ਅੱਛਾ, ਅੱਛਾ, ਅੱਛਾ।
ਤਾਂ ਉਸ ਦੌਰਾਨ
ਅੱਛਾ, ਉੱਥੇ ਉਦੋਂ ਇੰਗਲੈਂਡ ਗੋਰਿਆਂ ਦਾ ਹੀ ਰਾਜ ਆ।
ਗੋਰਿਆਂ ਦਾ ਰਾਜ ਸੀ ਉਦੋਂ, ਹਾਂਜੀ।
ਤੇ ਜਿਵੇਂ ਪੰਜਾਬ 'ਚ ਆਜ਼ਾਦੀ ਦੀ ਲਹਿਰ ਚੱਲੀ, ਇਹ ਤਾਂ 1947 'ਚ ਆਜ਼ਾਦ ਹੋ ਜਾਂਦਾ।
ਹਾਂਜੀ।
ਤੇ ਉਹ ਅਜੇ ਵੀ ਗੁਲਾਮ ਸੀ।
ਉਹ ਗੁਲਾਮ ਸੀ, ਹਾਂਜੀ, ਹਾਂਜੀ।
1960 ਵਿੱਚ ਉੱਥੇ ਕ੍ਰਾਂਤੀ ਆਉਂਦੀ ਹੈ।
1959 ਦੇ ਵਿੱਚ ਤਕਰੀਬਨ ਉੱਥੇ ਨਾ ਕ੍ਰਾਂਤੀ ਸ਼ੁਰੂ ਹੋ ਜਾਂਦੀ ਆ।
59 ਵਿੱਚ, ਠੀਕ ਹੈ।
ਤਾਂ ਫਿਰ 1960 ਜਦੋਂ ਮੇਰਾ ਜਨਮ ਹੋਇਆ, ਮੈਂ 6 ਕੁ ਮਹੀਨੇ ਸੀ 1960 ਦੇ ਵਿੱਚ, 60 ਦੇ ਅਖੀਰ ਤੇ ਨਾ ਸਾਨੂੰ ਪਾਪਾ ਨੇ ਇੰਡੀਆ ਭੇਜ ਦਿੱਤਾ।
ਹਾਂਜੀ, ਅੱਛਾ, ਮਾਹੌਲ ਖਰਾਬ ਹੋਣ ਕਰਕੇ।
ਮਾਹੌਲ ਖਰਾਬ ਸੀ।
ਅੱਛਾ, ਮਤਲਬ ਜਿਹੜੇ ਉਹ ਲੋਕ ਨੇ ਉੱਥੋਂ ਦੇ ਲੋਕਲ, ਉਹ ਗੋਰਿਆਂ ਨੂੰ ਤੇ ਚੱਲ ਕੱਢਣਾ ਚਾਹੁੰਦੇ ਹੀ ਆ, ਤੇ ਜਿਹੜੇ ਹੋਰ ਵੀ ਲੋਕ ਉੱਥੇ ਗਏ ਆ, ਉਹਨਾਂ ਨੂੰ ਵੀ ਮਾਰਨਾ ਸ਼ੁਰੂ ਕੀਤਾ?
ਤੰਗ ਕਰਦੇ ਸੀ, ਮਾਰਦੇ ਸੀ ਬਹੁਤ।
ਅੱਛਾ, ਉਹਨਾਂ ਨੂੰ ਵੀ ਤੰਗ ਕੀਤਾ ਉਹਨਾਂ ਨੇ।
ਹਾਂਜੀ। ਉਹਨਾਂ ਨੂੰ ਪੈਸਾ ਚਾਹੀਦਾ ਸੀ, ਫਿਰ ਮਾਰ ਲੁੱਟ ਕਰਦੇ ਸੀਗੇ।
ਯਾਨੀ ਕਿ ਕੁਝ ਕ੍ਰਾਂਤੀਕਾਰੀ ਸੀ ਤੇ ਕੁਝ ਬਹਾਨਾ ਮਿਲ ਗਿਆ ਤੇ ਉਹ ਲੁੱਟਾਂ ਖੋਹਾਂ ਕਰਨ ਲੱਗ ਪਏ ਉਹਦੇ ਬਹਾਨੇ ਦੇ ਨਾਲ।
ਕੋਈ ਵੀ ਕ੍ਰਾਂਤੀਕਾਰੀ ਜਿਹੜਾ ਅੰਦੋਲਨ ਹੁੰਦਾ ਨਾ, ਉਹਦੇ ਲਈ ਪੈਸਾ ਚਾਹੀਦਾ ਹੁੰਦਾ।
ਪੈਸਾ ਚਾਹੀਦਾ, ਬਿਲਕੁਲ।
ਸੋ ਉਹਨਾਂ ਦੇ ਕਈ ਸ਼ਾਖਾਂ ਗਾਹਾਂ ਬਣ ਜਾਂਦੀਆਂ, ਕਈਆਂ ਨੇ ਪੈਸਾ ਇਕੱਠਾ ਕਰਨਾ ਹੁੰਦਾ, ਕਈਆਂ ਨੇ ਗਾਹਾਂ ਲੜਨਾ ਹੁੰਦਾ।
ਬਿਲਕੁਲ, ਬਿਲਕੁਲ।
ਤਾਂ ਉਹਨਾਂ 'ਚ ਇੱਕ ਸ਼ਾਖ ਉਹਨਾਂ ਦੇ ਇੱਦਾਂ ਦੀ ਸੀ ਜਿਹੜੇ ਉਹ ਕਿਸੇ ਨੂੰ ਵੀ ਚਾਹੁੰਦੇ ਨਹੀਂ ਸੀ ਵੀ ਕੋਈ ਕਾਲੇ ਤੋਂ ਸਿਵਾ ਕੋਈ ਅਫਰੀਕਾ 'ਚ ਹੋਵੇ ਨਾ।
ਅਫਰੀਕਾ ਦੇ ਮੂਲ ਨਿਵਾਸੀਆਂ ਤੋਂ ਬਿਨਾਂ ਵੀ ਇਹ ਲੋਕ ਇੱਥੇ ਆਏ ਆ, ਕੰਮ ਕਾਰ ਇਹਨਾਂ ਨੇ ਕੀਤਾ ਤੇ ਸਾਡੇ ਲੋਕਾਂ ਨੂੰ ਗੁਲਾਮ ਬਣਾਇਆ ਹੋਇਆ।
ਗੁਲਾਮ ਬਣਾਇਆ।
ਬਿਲਕੁਲ, ਬਿਲਕੁਲ। ਜਿਵੇਂ ਸਾਡੇ ਲੋਕ ਵੀ ਅੱਜ ਵੀ ਕਹਿ ਦਿੰਦੇ ਨੇ ਵੀ ਇਹ ਭਈਏ ਪੰਜਾਬ 'ਚ ਆਏ ਆ, ਇਹਨਾਂ ਨੇ ਕੰਮ ਕਰ ਲਏ ਆ ਸਾਰੇ। ਹੁਣ ਸਾਡੇ ਮੁੰਡੇ ਕੰਮ ਕਰਕੇ ਰਾਜੀ ਨਹੀਂ, ਉਹ ਛੋਟੇ ਛੋਟੇ ਕੰਮ ਜਿਹੜੇ ਉਹ ਕਰਦੇ ਆ।
ਹਾਂਜੀ।
ਤੇ ਇਸੇ ਤਰ੍ਹਾਂ ਹੀ ਮਤਲਬ ਆਪਣੇ ਲੋਕ ਉੱਥੇ ਕਾਮਯਾਬ ਸਨ।
ਬਿਲਕੁਲ ਜੀ।
ਤੇ ਅਫਰੀਕਾ ਦੇ ਲੋਕ ਵੀ ਮੈਂ ਵੇਖਿਆ, ਉਹ ਕੰਮ ਕਰਕੇ ਇੰਨਾ ਖੁਸ਼ ਨਹੀਂ ਹੈਗੇ ਉਹ ਲੋਕ ਜਿਹੜੇ, ਕਈ ਜਿਹੜੇ।
ਆਪਾਂ ਆ ਕੇ ਨਾ, ਇੰਡੀਅਨ ਨੇ ਆ ਕੇ ਬਹੁਤ ਮਿਹਨਤ ਕੀਤੀ ਅਫਰੀਕਾ 'ਚ ਆ ਕੇ।
ਮਿਹਨਤ ਬਹੁਤ ਕੀਤੀ, ਠੀਕ ਹੈ, ਠੀਕ ਹੈ।
ਤਾਂ ਜਿੱਦਾਂ ਮੈਨੂੰ ਪਾਪਾ ਜੀ, ਸਾਡੇ ਡੈਡੀ ਨੂੰ ਦੱਸ ਦਿੰਦੇ ਸੀ, ਉੱਥੇ ਇੰਨਾ ਵੀ ਯਾਨੀ ਕਿ ਪੈਸਾ ਨਹੀਂ ਸੀਗਾ।
ਹਾਂ।
ਇੱਕ ਇੱਕ ਮਕਾਨ 'ਚ 10-10 ਬੰਦੇ ਰਹਿੰਦੇ ਸੀ।
ਅੱਛਾ, ਅੱਛਾ,
ਤਾਂ ਇੱਦਾਂ ਫਿਰ ਹੌਲੀ ਹੌਲੀ ਜਿੱਦਾਂ ਆਪਣੇ ਫੈਮਿਲੀ ਇੰਡੀਆ ਤੋਂ ਮੰਗਾਉਂਦੇ ਗਏ, ਆਪਣੇ ਆਪਣੇ ਘਰ ਲੈਂਦੇ ਗਏ। ਪਰ ਪਹਿਲਾਂ ਬਹੁਤ ਔਖੇ ਆਏ।
ਉਦੋਂ ਬੜਾ ਔਖਾ ਸੀ। ਜਿੱਦਾਂ ਜੇ ਤੁਹਾਨੂੰ ਯਾਦ ਹੋਵੇ ਥੋੜ੍ਹਾ ਜਿਹਾ ਵੀ ਦੱਸਿਓ ਵੀ ਉਦੋਂ ਕਰੰਸੀ ਕਿਵੇਂ ਚੱਲਦੀ ਹੈ?
ਉਦੋਂ ਤੱਕ 100, ਜੇ ਇੰਗਲੈਂਡ ਦੇ ਹਿਸਾਬ ਨਾਲ ਲਗਾਈਏ ਨਾ, ਤਾਂ 1 ਪਾਉਂਡ ਦਾ 100 ਉਦੋਂ 20 ਸ਼ਿਲਿੰਗ ਸੀਗੇ।
ਹਾਂਜੀ ਹਾਂਜੀ ਅੱਛਾ, 1 ਪਾਉਂਡ ਦੇ 20 ਸ਼ਿਲਿੰਗ ਆ। ਉਹ ਫਿਰ ਕਾਫੀ ਸਟਰੋਂਗ ਸਟਰੋਂਗ ਸੀ।
ਸਟਰੋਂਗ ਸੀ ਉਦੋਂ। ਉਦੋਂ strong।
India ਦੇ ਪੈਸੇ ਤੇ ਫਿਰ ਉਹਦੇ ਹਿਸਾਬ ਨਾਲ ਕਾਫੀ ਬਣ ਜਾਂਦੇ ਹੋਣਗੇ।
ਹਾਂਜੀ।
ਕਿਉਂ
ਇੰਡੀਆ ਦੀ ਕਰੰਸੀ ਦਾ ਮੈਨੂੰ ਪੂਰਾ ਪਤਾ ਨਹੀਂ ਕੀ ਸੀ ਉਹਦਾ।
ਨਹੀਂ, ਜਦੋਂ ਹੁਣ ਦੇਖਦੇ ਹਾਂ ਆਪਾਂ ਤੇ
ਹੁਣ ਤਾਂ 1000 ਦੇ ਲਾਗੇ ਪਹੁੰਚਿਆ ਹੈ।
ਹਾਂਜੀ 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 ਉਹ ਬਹੁਤ ਡਾਊਨ ਹੋਇਆ ਪਿਆ ਵਾ।
ਬਹੁਤ ਡਾਊਨ ਹੋਇਆ, ਹਾਂਜੀ। ਉਦੋਂ ਕਾਫੀ ਸੋਹਣਾ ਗੋਰਿਆਂ ਦਾ ਰਾਜ ਸੀਗਾ ਇਹ, ਇਕੋਨਮੀ ਨੂੰ ਕਾਫੀ ਤਕੜੀ ਕੀਤਾ ਸੀ।
ਤਗੜੀ ਵਧੀਆ ਸੀ ਫਿਰ ਇਹਦਾ ਮਤਲਬ।
ਹਾਂਜੀ, ਹਾਂਜੀ।
ਤੁਹਾਡਾ ਫਿਰ ਮਤਲਬ ਉੱਥੇ ਪਰਵਰਿਸ਼ ਹੋਈ, ਕੰਮ ਆਪ ਜੀ ਨੇ ਫਿਰ ਨੌਕਰੀ ਕੀਤੀ ਉੱਥੇ?
ਨਹੀਂ ਜੀ, ਫਿਰ ਉਹ ਜਿਹੜੇ 5 ਸਾਲ ਜਦੋਂ ਮੈਨੂੰ
ਨਹੀਂ, ਤੁਸੀਂ ਇਸ ਮਾਫ ਕਰ, ਤੁਸੀਂ ਵਾਪਸ ਆ ਜਾਂਦੇ ਜੇ 59 60 ਵਿੱਚ ਇੰਡੀਆ ਆ ਜਾਂਦੇ ਆ।
ਅਸੀਂ, ਹਾਂਜੀ, 60 ਦੇ ਅਖੀਰ ਤੇ ਅਸੀਂ ਇੰਡੀਆ ਆ ਗਏ ਹਾਂ।
ਅੱਛਾ ਅੱਛਾ
ਤਾਂ ਫਿਰ ਉਦੋਂ ਮੇਰੀ ਉਮਰ 6 ਮਹੀਨੇ ਦੀ ਸੀਗੀ।
ਅੱਛਾ, ਤੁਹਾਡੀ ਉਮਰ ਉਦੋਂ ਬਹੁਤ ਛੋਟੀ ਹੈ।
ਹਾਂਜੀ ਹਾਂਜੀ। ਤਾਂ ਫਿਰ ਜਦੋਂ ਮੈਂ 3 ਕੁ ਸਾਲ ਦਾ ਹੋਇਆ, ਫਿਰ ਮੰਮੀ ਨੇ ਸਕੂਲ ਪਾਇਆ ਉੱਥੇ ਆਪਣੇ ਫਗਵਾੜੇ।
ਅੱਛਾ ਅੱਛਾ ਠੀਕ ਹੈ, ਠੀਕ ਹੈ।
ਸਾਡੇ ਨਾਨਕੇ ਫਗਵਾੜੇ ਆ। ਨਾਨਕੇ ਦੇ ਲਾਗੇ ਰਹਿੰਦੇ ਸੀ ਅਸੀਂ ਉੱਥੇ।
ਹਾਂਜੀ, ਹਾਂਜੀ।
ਘਰ ਲਿਆ ਸੀ ਮੰਮੀ ਨੇ।
ਹਾਂਜੀ।
ਤਾਂ ਉੱਥੇ ਫਿਰ ਮੇਰੇ ਵੱਡੇ ਬ੍ਰਦਰ ਜਿਹੜੇ ਸੀਗੇ, ਇਹ ਆਪਣੇ ਉੱਥੇ ਖਾਲਸਾ ਸਕੂਲ ਸੀ ਮੈਂ ਕਿਹਾ ਸ਼ਾਇਦ, ਨਹੀਂ,
ਉੱਥੇ ਲਾਗੇ ਜਲੰਧਰ ਦੇ ਲਾਗੇ ਬੰਨੇ।
ਆਪਣੇ ਫਗਵਾੜੇ ਦੇ ਜੀਟੀ ਰੋਡ ਦੇ ਉੱਪਰ ਸਕੂਲ ਸੀਗਾ, ਮੈਂ ਪੂਰਾ ਨਾਮ ਨਹੀਂ ਯਾਦ ਉਹਦਾ।
ਨਹੀਂ ਕੋਈ, ਠੀਕ ਹੈ ਜੀ।
ਤਾਂ ਉੱਥੇ ਦੋਨੇ ਭਰਾ ਮੇਰੇ ਉੱਥੇ ਪੜ੍ਹੇ ਆ। ਤਾਂ ਮੈਂ ਸਾਡੇ ਘਰ ਦੇ ਲਾਗੇ ਸਕੂਲ ਸੀਗਾ ਥਾਪਰ ਦੀ ਕੋਠੀ, ਮੈਂ ਉੱਥੇ ਪੜ੍ਹਿਆ।
ਠੀਕ ਹੈ।
ਤਾਂ ਫਿਰ ਜਦੋਂ ਮੈਂ ਤਕਰੀਬਨ 7.5 8 ਸਾਲ ਦਾ ਹੋਇਆ, ਤਾਂ ਉਦੋਂ ਥੋੜ੍ਹਾ ਠੀਕ ਠਾਕ ਵਾਤਾਵਰਨ ਹੋ ਗਿਆ ਸੀ ਅਫਰੀਕਾ ਦੇ ਵਿੱਚ।
ਹਾਂਜੀ, ਠੀਕ ਹੋ ਗਿਆ, ਯਾਨੀ ਕਿ ਦੇਸ਼ ਆਜ਼ਾਦ ਹੋ ਚੁੱਕਿਆ ਸੀ।
ਹਾਂਜੀ।
ਕਿਉਂਕਿ 1962 ਵਿੱਚ ਆਜ਼ਾਦ ਹੋ ਜਾਂਦਾ, ਆਜ਼ਾਦ ਹੋ ਜਾਂਦਾ, ਬਿਲਕੁਲ, ਹਾਂਜੀ।
ਫਿਰ ਪਹਿਲਾਂ ਸਾਡੇ ਡੈਡ ਨੇ ਮੇਰੇ ਵੱਡੇ ਭਰਾ ਨੂੰ ਸੱਦਿਆ।
ਅੱਛਾ ਜੀ।
ਉੱਥੇ ਅਫਰੀਕਾ।
ਅਫਰੀਕਾ, ਹਾਂਜੀ।
ਤਾਂ ਵੱਡੇ ਭਰਾ ਅਫਰੀਕਾ ਗਏ, ਤਾਂ ਫਿਰ ਮੇਰੇ ਤੋਂ ਜਿਹੜੇ ਵੱਡੇ ਹੈਗੇ ਨੰਬਰ 2 ਤੇ, ਫਿਰ ਉਹਨਾਂ ਨੂੰ ਸੱਦਿਆ ਉਹਨਾਂ ਨੇ।
ਉਹ ਗਏ, ਹਾਂਜੀ ਹਾਂਜੀ।
ਤਾਂ ਫਿਰ ਜਿਹੜੇ ਮੇਰੇ ਸਾਰਿਆਂ ਨਾਲੋਂ ਵੱਡੇ ਭਰਾ ਸੀ, ਉਹਨਾਂ ਨੂੰ ਫਿਰ ਸਿੱਧਾ ਅਫਰੀਕਾ ਤੋਂ ਇੱਥੇ ਇੰਗਲੈਂਡ ਭੇਜ ਦਿੱਤਾ।
ਅੱਛਾ, ਉਹਨਾਂ ਨੂੰ ਇੰਗਲੈਂਡ ਭੇਜ ਦਿੱਤਾ। ਇੱਕ ਹੋਰ ਵੀ ਜਿੰਨੀ ਕੁ ਮੈਨੂੰ ਜਾਣਕਾਰੀ ਹੈ ਵੀ ਜਦੋਂ ਇੰਗਲੈਂਡ ਤੋਂ ਉਹ ਗੋਰੇ ਇੰਗਲੈਂਡ ਵਾਲੇ ਉੱਥੋਂ ਇੰਗਲੈਂਡ ਵਾਪਸ ਆਉਂਦੇ ਆ, ਤੇ ਜਿੰਨੇ ਵੀ ਆਪਣੇ ਉੱਥੇ ਪੰਜਾਬੀ ਰਹਿੰਦੇ ਨੇ, ਤੇ ਉਹਨਾਂ ਨੂੰ ਬ੍ਰਿਟਿਸ਼ ਪਾਸਪੋਰਟ ਮਿਲਦੇ ਆ।
ਹਾਂਜੀ, ਉੱਥੇ ਉਹਨਾਂ ਕੋਲ ਚੋਇਸ ਹੁੰਦੀ ਆ।
ਅੱਛਾ, ਉਹਨਾਂ ਕੋਲ ਚੁਆਇਸ ਹੁੰਦੀ ਹੈ।
ਜਾਂ ਅਸੀਂ ਅਫਰੀਕਨ ਬਣ ਜਾਓ ਜਾਂ ਅਸੀਂ ਬ੍ਰਿਟਿਸ਼ ਰਹੋ।
ਅੱਛਾ, ਦੋ ਚੁਆਇਸ ਹੁੰਦੇ ਆ ਜਿਹੜੀਆਂ ਵਾ।
ਤਾਂ ਇੰਡੀਅਨ ਆਪਾਂ ਨੂੰ ਲੈਂਦੇ ਨਹੀਂ ਸੀ ਉਦੋਂ, ਇੰਡੀਅਨ ਆਪਾਂ ਨੂੰ ਪਾਸਪੋਰਟ ਮਿਲਦੇ ਨਹੀਂ ਸੀ, ਬਹੁਤ ਘੱਟ ਮਿਲਦੇ ਸੀ ਆਪਾਂ ਨੂੰ।
ਇਹਦਾ ਕਾਰਨ?
ਕਿਉਂਕਿ ਆਪਾਂ ਆਲਰੇਡੀ ਇੰਡੀਆ ਛੱਡ ਕੇ ਜਾ ਚੁੱਕੇ ਸੀ ਉੱਥੇ ਗੋਰਿਆਂ ਦੇ ਕੋਲ ਕੰਮ ਕਰਨ ਵਾਸਤੇ। ਸੋ ਇੰਡੀਆ ਆਉਣਾ ਸਾਨੂੰ ਕਾਫੀ ਔਖਾ ਸੀ ਉੱਥੋਂ।
ਅੱਛਾ, ਇੰਡੀਆ ਆਉਣਾ ਔਖਾ ਸੀ ਆਪਾਂ
ਇੰਡੀਆ ਦਾ ਪਾਸਪੋਰਟ ਮਿਲਣਾ ਔਖਾ ਸੀਗਾ।
ਠੀਕ ਹੈ।
ਤਾਂ ਬ੍ਰਿਟਿਸ਼ ਦਾ ਪਾਸਪੋਰਟ ਮਿਲਣਾ ਥੋੜ੍ਹਾ ਸੁਖਾਲਾ ਸੀ ਉਸ ਟਾਈਮ ਤੇ।
ਠੀਕ ਹੈ, ਠੀਕ ਹੈ, ਠੀਕ ਹੈ।
ਸੋ ਪਾਪਾ ਜੀ ਨੇ ਆਪਸ਼ਨ ਇਹ ਰੱਖੀ ਸੀ ਵੀ ਗਾਹਾਂ ਸਾਡਾ ਬੱਚਿਆਂ ਦਾ ਫਿਊਚਰ ਜਿਹੜਾ ਨਾ ਮੇਰਿਆਂ ਦਾ, ਇੰਗਲੈਂਡ 'ਚ ਠੀਕ ਰਹੇਗਾ।
ਠੀਕ ਹੈ, ਠੀਕ।
ਉਹਨਾਂ ਨੇ ਫਿਰ ਕੇਨੀਆ ਦੀ ਸਿਟੀਜ਼ਨਸ਼ਿਪ ਨਹੀਂ ਲਈ।
ਤਾਂ ਇੱਥੇ ਇੰਗਲੈਂਡ ਦੀ ਸਿਟੀਜ਼ਨਸ਼ਿਪ ਲੈ ਲਈ।
ਅੱਛਾ, ਆਪਾਂ ਕੋਲ ਦੋ ਚੁਆਇਸਾਂ ਸੀ, ਜਾਂ ਕੀਨੀਆ ਦੇ ਵਸਨੀਕ ਨੈਰੋਬੀ ਦੇ ਅਫਰੀਕਾ ਦੇ ਬਣ ਜਾਂਦੇ ਜਾਂ ਇੰਗਲੈਂਡ ਦੇ ਬਣ ਜਾਂਦੇ।
ਬਣ ਜਾਂਦੇ ਸੀ।
ਤੇ ਤੁਸੀਂ ਫਿਰ ਇੰਗਲੈਂਡ ਦੇ ਪਾਸਪੋਰਟ ਲੈ ਲਏ ਤੇ ਵੱਡਾ ਭਰਾ ਆਪ ਜੀ ਦਾ ਜਿਹੜਾ ਉਹ ਪਹਿਲਾਂ ਇੱਥੇ ਆਉਂਦਾ।
ਇੱਥੇ ਆ ਗਏ, ਹਾਂਜੀ। ਤਾਂ ਉਹ ਸਾਡੇ ਤਾਇਆ ਜੀ ਉਦੋਂ ਆਲਰੇਡੀ ਇੱਥੇ ਆਏ ਹੋਏ ਸੀਗੇ ਪਹਿਲਾਂ। ਅੱਛਾ। ਇੰਗਲੈਂਡ 'ਚ। ਤਾਂ ਮੇਰੇ ਤਿੰਨ ਚਾਰ ਕਜ਼ਨ ਸੀਗੇ ਜਿਹੜੇ ਆਲਰੇਡੀ ਇੱਥੇ ਆਏ ਹੋਏ ਸੀ ਪਹਿਲਾਂ ਸਾਡੇ ਤੋਂ।
ਹਾਂਜੀ, ਹਾਂਜੀ।
ਉਹ ਬਰਮਿੰਘਮ ਸ਼ਹਿਰ ਦੇ ਵਿੱਚ ਹੀ ਰਹਿੰਦੇ ਸੀ ਉਹ ਸਾਰੇ।
ਹਾਂਜੀ, ਹਾਂਜੀ।
ਫਿਰ ਜਦੋਂ ਮੇਰੇ ਵੱਡੇ ਭਰਾ ਆਏ ਤਾਂ ਮੇਰੇ ਉਹ ਕਜ਼ਨ ਜਿਹੜੇ ਰਹਿੰਦੇ ਸੀ, ਉਹਨਾਂ ਦੇ ਕੋਲ ਆਏ ਸੀ ਇਹ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਤਾਂ ਫਿਰ ਵੱਡੇ ਭਰਾ ਇੱਥੇ ਆ ਗਏ, ਫਿਰ ਉਹ ਤੋਂ ਬਾਅਦ ਫਿਰ ਮੇਰੀ ਤਾਂ ਮੇਰੀ ਮੰਮੀ ਦੀ ਵਾਰੀ ਆਈ ਅਫਰੀਕਾ ਆਉਣ ਦੀ।
ਠੀਕ ਹੈ।
ਫਿਰ ਸਾਨੂੰ ਸੱਦਿਆ ਪਾਪਾ ਜੀ ਨੇ ਉੱਥੇ।
ਅੱਛਾ, ਉਦੋਂ ਇੰਡੀਆ ਤੋਂ, ਉਦੋਂ ਤੁਹਾਡੀ ਉਮਰ ਕਿੰਨੀ ਕੁ ਰਹੀ ਹੋਵੇਗੀ?
ਉਦੋਂ ਮੈਂ 8 ਸਾਲ ਦਾ ਹੋ ਗਿਆ ਸੀ।
ਠੀਕ ਹੈ, ਠੀਕ ਹੈ।
ਜਦ ਪਾਪਾ ਜੀ ਨੇ ਮੈਂ 8 ਸਾਲਾਂ ਬਾਅਦ ਪਹਿਲੀ ਵਾਰ ਦੇਖਿਆ ਸੀ ਉਦੋਂ।
ਅੱਛਾ, ਅੱਛਾ। ਨਹੀਂ ਕਿ ਪਹਿਲਾਂ ਉਦੋਂ ਬਿਲਕੁਲ 6 ਮਹੀਨੇ ਤੁਹਾਨੂੰ ਸੰਭਾਲ ਹੀ ਨਹੀਂ ਹੋਣੀ।
ਕੋਈ ਪਤਾ ਹੀ ਨਹੀਂ ਸੀ ਮੈਨੂੰ।
8 ਸਾਲ ਬਾਅਦ ਤੁਸੀਂ ਮਿਲਦੇ ਜੇ।
ਉਹ ਜਾਂਦੇ ਵੀ ਸਮੁੰਦਰੀ ਜਹਾਜ਼ ਜਾਂਦੇ ਹੁੰਦੇ ਸੀਗੇ।
ਅੱਛਾ, ਅੱਛਾ। ਇਹ ਕਿਹੜੇ ਸੰਨ ਦੀ ਤੁਸੀਂ ਗੱਲ ਕਰਦੇ ਹੋ?
1959, 1960 ਦੀ ਸੌਰੀ।
1960 ਦੀ।
ਹਾਂਜੀ, 1960 ਦੇ ਅਖੀਰ ਤੇ।
ਨਹੀਂ, ਨਹੀਂ, 60 ਦੇ ਅਖੀਰ ਤੇ ਤੁਸੀਂ ਆਏ ਜੇ, ਹੈ ਨਾ?
60 ਦੇ ਅਖੀਰ ਤੇ ਅਸੀਂ ਇੰਡੀਆ ਗਏ ਹਾਂ।
ਇੰਡੀਆ ਆਏ ਜੇ ਤੇ ਇੰਡੀਆ ਤੋਂ ਮੁੜ ਕੇ ਵਾਪਸ ਜਦੋਂ ਉਦੋਂ ਵੀ ਸਮੁੰਦਰੀ ਜਹਾਜ਼ ਹੀ ਜਦੋਂ ਵਾਪਸ ਜਾਂਦੇ ਜੇ?
ਸਮੁੰਦਰੀ ਜਹਾਜ਼ ਗਏ ਹਾਂ। ਜਦੋਂ ਅਸੀਂ ਇੰਡੀਆ ਗਏ ਹਾਂ, ਉਦੋਂ ਸਮੁੰਦਰੀ ਜਹਾਜ਼ ਗਏ ਹਾਂ। ਅੱਛਾ। ਜਦੋਂ ਇੰਡੀਆ ਤੋਂ ਵਾਪਸ ਆਏ, ਫਿਰ ਹਵਾਈ ਜਹਾਜ਼ ਆਏ ਹਾਂ।
ਅੱਛਾ, ਉਦੋਂ ਜਹਾਜ਼ ਚੱਲ ਪਏ ਸੀ।
ਉਦੋਂ ਚੱਲ ਪਏ ਸੀ, ਹਾਂਜੀ।
ਇਹ ਕਿੰਨਾ ਕੁ ਸਮਾਂ ਲੱਗਦਾ ਸੀ ਉੱਥੋਂ ਮਤਲਬ ਆਉਣ ਦਾ?
ਬਾਈ ਏਅਰ?
ਸਮੁੰਦਰੀ ਜਹਾਜ਼ ਵਿੱਚ?
ਸਮੁੰਦਰੀ ਜਹਾਜ਼ ਤੇ 10, 3 ਮਹੀਨੇ, 3 ਮਹੀਨੇ ਲੱਗ ਜਾਂਦੇ ਸੀ ਆਲਮੋਸਟ, 2-2.5 ਮਹੀਨੇ ਤਾਂ ਲੱਗ ਹੀ ਜਾਂਦੇ ਸੀ।
2-2.5 ਮਹੀਨੇ ਲੱਗਦੇ ਸਨ?
ਹਾਂਜੀ, ਖੜ੍ਹੇ ਹੋ ਕੇ ਜਾਂਦਾ ਸੀ ਵੀ ਟਾਪੂਆਂ ਦੇ ਉੱਪਰ ਨਾ ਜਹਾਜ਼, ਛੋਟੇ ਛੋਟੇ ਜਹਾਜ਼ ਹੁੰਦੇ ਸੀ।
ਅੱਛਾ, ਯਾਨੀ ਕਿ ਤੁਸੀਂ ਜੇ ਰਹੇ ਲੋ ਵੀ ਬੰਦਾ 2-2.5 ਮਹੀਨੇ ਸਮੁੰਦਰ ਜਹਾਜ਼ ਵਿੱਚ ਹੀ ਰਹਿੰਦਾ ਵਾ।
ਜਹਾਜ਼ 'ਚ ਹੁੰਦਾ ਸੀ।
ਜਿਵੇਂ ਹੁਣ ਜੇ ਹਵਾਈ ਜਹਾਜ਼ ਦਾ ਸਮਾਂ ਤੇ ਇੰਡੀਆ ਤੋਂ 8 ਘੰਟੇ ਦਾ, 8 ਘੰਟੇ ਦਾ ਲੱਗਦੇ ਆ।
ਹਾਂਜੀ। ਹਾਂਜੀ।
ਤੇ ਉਹ 8 ਘੰਟਿਆਂ ਦਾ ਸਫ਼ਰ ਉਦੋਂ 2.5 ਮਹੀਨਿਆਂ ਦਾ ਵਾ।
2.5 ਮਹੀਨੇ ਦਾ ਹੁੰਦਾ ਸੀ।
ਬਹੁਤ ਜ਼ਿਆਦਾ ਸਫ਼ਰ ਸੀ ਇਹਨਾਂ।
ਸੇਸ਼ਲ ਵਗੈਰਾ ਜਹਾਜ਼ ਖੜ੍ਹਾ ਹੁੰਦਾ ਸੀ, ਉੱਥੇ ਸਮਾਨ ਰੀਲੋਡ ਹੁੰਦਾ ਸੀ ਵਿੱਚ ਉਹਦੇ, ਫਿਰ ਉੱਥੇ
ਆਹੋ, ਠੀਕ ਹੈ, ਠੀਕ ਹੈ, ਵੀ ਸਮਾਨ ਵੀ ਜਿਹੜਾ ਉਤਰਨਾ, ਚੜ੍ਹਨਾ, ਆਉਣਾ ਜਾਣਾ ਸਾਰਾ ਉਹਦਾ ਹੌਲੀ ਹੌਲੀ।
ਜੀ, ਜੀ।
ਠੀਕ, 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 ਬੜੀ ਵੱਡੀ ਗੱਲ ਆ। ਹਾਂਜੀ। ਅੱਛਾ, ਤੁਸੀਂ ਜਦੋਂ ਜਾਂਦੇ ਜੇ ਉਦੋਂ ਹਵਾਈ ਜਹਾਜ਼ ਚੱਲ ਪਏ ਸਨ?
ਹਾਂਜੀ, ਹਾਂਜੀ। ਜੋ ਵੱਡੇ ਭਾਜੀ ਵੀ ਆਏ ਆ, ਉਹ ਵੀ ਹਵਾਈ ਜਹਾਜ਼ 'ਚ ਆਏ ਆ, ਤਿੰਨੇ ਭਰਾ। ਫਿਰ ਪਹਿਲੀ ਵਾਰੀ ਜਹਾਜ਼ ਦਾ ਸਫ਼ਰ ਕੀਤਾ।
ਇਹ 66-67 ਦੀ ਗੱਲ ਹੋਊਗੀ।
ਹਾਂ, ਇਹ ਹੈ ਤਕਰੀਬਨ, ਹਾਂਜੀ।
67, 68, ਆਹੋ।
68, ਉਹ ਭਾਜੀ ਹੋਣੀ 66, 67 ਚ ਆ ਗਏ ਸੀਗੇ।
ਹਾਂਜੀ, ਹਾਂਜੀ।
ਅਸੀਂ 68 ਦੇ ਵਿੱਚ ਆਏ ਹਾਂ।
68 ਵਿੱਚ ਤੁਸੀਂ ਨੈਰੋਬੀ ਜਾਂਦੇ ਜੇ।
ਹਾਂਜੀ।
ਤੇ ਤੁਹਾਡੀ ਪੜ੍ਹਾਈ ਨੈਰੋਬੀ ਹੁੰਦੀ ਹੈ ਫਿਰ ਜਿਹੜੀ
ਫਿਰ ਬਾਕੀ? ਮੇਰੀ ਉਹ ਤੋਂ ਬਾਅਦ 4, 4.5 ਸਾਲ ਪੜ੍ਹਾਈ ਨੈਰੋਬੀ ਹੋਈ ਆ। ਫਿਰ ਉੱਥੇ ਮੈਂ ਜਿੱਦਾਂ ਇੰਡੀਆ ਮੈਂ ਚੌਥੀ, ਅੱਠਵੀਂ ਤਾਈਂ ਪੜ੍ਹਿਆ ਸੀ ਇੰਡੀਆ ਸ਼ਾਇਦ।
ਅੱਛਾ, ਅੱਛਾ।
ਹਾਂਜੀ।
ਨਹੀਂ, ਅੱਠਵੀਂ ਤੱਕ ਨਹੀਂ ਹੋਣਾ ਕਿਉਂਕਿ ਹਾਂ, ਚੌਥੀ ਤੱਕ, 8 ਸਾਲਾਂ ਦੀ ਤੇ ਆਪ ਜੀ ਦੀ ਉਮਰ ਸੀ ਨਾ ਸਾਰੀ।
ਚੌਥੀ, ਹਾਂ, ਚੌਥੀ ਤਾਈਂ ਮੈਂ ਉੱਥੇ ਪੜ੍ਹਿਆ ਫਿਰ ਨਾ।
ਹਾਂਜੀ, ਹਾਂਜੀ।
ਤਾਂ ਫਿਰ ਇੱਥੇ ਆ ਕੇ ਮੈਂ 4.5 ਸਾਲ ਲਾਏ ਅਫਰੀਕਾ ਦੇ ਵਿੱਚ। ਅੱਛਾ। ਉਸ ਤੋਂ ਬਾਅਦ ਫਿਰ ਇੱਥੇ ਇੰਗਲੈਂਡ ਆ ਗਏ।
ਅੱਛਾ, ਫਿਰ ਇੱਥੇ ਆ ਗਏ।
ਫਿਰ 1973 ਚ ਅਸੀਂ ਇੱਥੇ ਆ ਗਏ।
ਇੱਥੇ ਤੁਹਾਡੀ ਪੜ੍ਹਾਈ ਹੁੰਦੀ ਹੈ ਸਾਰਾ। ਹਾਂਜੀ। ਫਿਰ ਤੁਹਾਡੇ ਪਿਤਾ ਜੀ?
ਸਾਡੇ ਜਿੱਦਾਂ ਦੋਨੇ ਭਰਾ ਪਹਿਲਾਂ ਆ ਗਏ ਸੀ ਇੱਥੇ।
ਉਹ ਪਹਿਲਾਂ ਆ ਗਏ। ਤੇ ਤੁਸੀਂ ਜਦੋਂ ਆਏ ਜੇ, ਸਾਰਾ ਪਰਿਵਾਰ ਹੀ ਫਿਰ ਆ ਜਾਂਦੇ ਉਦੋਂ?
ਨਹੀਂ ਜੀ, ਪਹਿਲਾਂ ਮੇਰਾ ਵੱਡਾ ਭਰਾ ਆਇਆ। ਹਾਂਜੀ। ਫਿਰ ਜਦੋਂ ਵੱਡਾ ਭਰਾ ਆਇਆ ਤਾਂ ਉਹ ਇੱਥੇ ਤਕਰੀਬਨ 2 ਸਾਲ ਰਹੇ ਇੱਥੇ। ਤਾਂ ਫਿਰ ਵਾਪਸ ਅਫਰੀਕਾ ਗਏ। ਅੱਛਾ। ਉੱਥੇ ਫਿਰ ਉਹਨਾਂ ਦੀ ਸ਼ਾਦੀ ਹੋਈ, ਉਹਨਾਂ ਵਿਆਹ ਹੋਇਆ ਕੀਤਾ। ਤਾਂ ਫਿਰ ਮੇਰੇ ਤੋਂ ਵੱਡੇ ਭਰਾ ਜਿਹੜੇ ਦੂਜੇ, ਉਹਨਾਂ ਦਾ ਵੀ ਵਿਆਹ ਉਦੋਂ ਕੀਤਾ ਨਾਲ ਹੀ। ਫਿਰ ਹੁਣ ਵੱਡੇ ਭਰਾ ਆਏ, ਉਹ ਦੋਨਾਂ ਦਾ ਇਕੱਠਿਆਂ ਦਾ ਵਿਆਹ ਕਰ ਦਿੰਦੇ ਆ।
ਅੱਛਾ, ਅੱਛਾ।
ਫਿਰ ਦੋਨਾਂ ਦਾ ਵਿਆਹ ਕਰਕੇ ਉਹ ਫਿਰ ਇੱਥੇ ਆ ਗਏ ਦੋਨੇ।
ਹਾਂਜੀ, ਹਾਂਜੀ।
ਸਾਡੇ ਭਾਬੀ ਜੀ ਹੁਣੀ ਫਿਰ ਬਾਅਦ ਚ ਆਏ ਆ, 6 ਕੁ ਮਹੀਨੇ ਬਾਅਦ ਚ।
ਠੀਕ ਹੈ।
ਇੱਥੇ ਆ ਕੇ ਉਹਨਾਂ ਨੇ ਮਕਾਨ ਵਗੈਰਾ ਆਪਣਾ ਲਿਆ ਤਾਂ ਆਪਣੇ ਰਹਿਣ ਨੂੰ ਬੰਦੋਬਸਤ ਸਾਰਾ ਕੀਤਾ। ਫਿਰ ਭਾਬੀ ਜੀ ਹੁਣੀ ਬਾਅਦ ਚ ਆਏ ਆ।
ਬਿਲਕੁਲ, ਬਿਲਕੁਲ।
ਰਾਣੇ।
ਰਾਣੇ, ਇੱਕ ਵਾਰੀ ਬੰਦ ਕਰੀਂ। ਤੇ ਇਹਨੂੰ ਕਿਉਂਕਿ ਪਤਾ ਕੀ ਹੈ, ਕਿੰਨੇ ਮਿੰਟ ਦੀ ਹੋਈ ਹੈ?